ਲਓ ਜੀ, ਹੁਣ ਦਰਬਾਰ ਸਾਹਿਬ ਚੱਲੇ ਆ ਮੱਥਾ ਟੇਕਣ। ਦੇਖੋ ਸੰਗਤ ਆ ਰਹੀ ਹੈ।
ਹੈਲੋ,
ਤੁਸੀਂ ਵੀ ਕਰੋ ਦਰਸ਼ਨ, ਅਸੀਂ ਵੀ ਕਰਦੇ ਹਾਂ ਦਰਸ਼ਨ। ਚੰਗੀ ਚੀਜ਼ ਨੂੰ ਸਪੋਰਟ ਕਰਿਆ ਕਰੋ ਬਾਈ, ਨਾਲ ਵਾਹਿਗੁਰੂ ਵਾਹਿਗੁਰੂ। ਇਧਰ ਗੁਰਦੁਆਰਾ ਲੇਖਣ ਸਾਹਿਬ, ਲੇਖਣ ਸਰ ਸਾਹਿਬ ਆਏ।
ਠਾਕੁਰ ਬੇਨਤੀ ਕਰਨ ਆਇਓ। ਨੈਣੋ ਸੰਗ ਸੰਤਨ ਕੀ ਸੇਵਾ, ਨੈਣੋ ਸੰਗ ਸੰਤਨ ਕੀ ਸੇਵਾ।
ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸ੍ਰੀ ਬੁੰਗਾ ਮਸਤੂਆਣਾ ਸਾਹਿਬ ਦਾ ਲੰਗਰ ਹਾਲ, ਜੋ ਕਿ ਤਲਵੰਡੀ ਸਾਬੋ ਗੁਰੂ ਕੀ ਕਾਸ਼ੀ ਵੀ ਆਪਾਂ ਕਹਿ ਸਕਦੇ ਹਾਂ ਉੱਥੇ ਹੈ। ਉਹਦਾ ਸਾਰਾ ਲੰਗਰ ਹਾਲ ਤੁਹਾਨੂੰ ਦਿਖਾਵਾਂਗੇ ਆਪਾਂ, ਤੇ ਬਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਬਣੇ ਰਹੋ। ਤੇ ਤੁਹਾਨੂੰ ਲਓ ਜੀ, ਇੱਥੋਂ ਆਪਾਂ ਕੰਮ ਕਰਦੇ ਹਾਂ ਸ਼ੁਰੂ ਵਿੱਚ ਅੱਗ ਬਾਲ ਕੇ, ਤੇ ਇੱਧਰ ਆਪਦੇ ਰਾਹੀਂ ਸਾਰਾ ਚੀਜ਼ ਬਣਦਾ। ਤੇ ਹੁਣ ਆਪਾਂ ਇੱਧਰ ਹੁਣ ਲੰਗਰ ਹਾਲ ਦਿਖਾਉਣਾ, ਤੇ ਆਹ ਗਾ ਦੇਖੋ, ਇੱਧਰ ਲੱਕੜਾਂ ਲੁੱਕੜਾਂ ਪਈਆਂ ਨੇ, ਲੱਕੜਾਂ ਪਈਆਂ ਤੇ ਇੱਧਰ ਚੁੱਲ੍ਹੇ ਤੇ ਇਹ ਲੰਗਰ ਹਾਲ ਆ। ਇਹ ਸਾਰਾ ਲੰਗਰ ਹਾਲ ਆ, ਤੁਸੀਂ ਦੇਖੋ। ਤੇ ਉੱਧਰ ਬਾਹਰ ਲੰਗਰ ਪ੍ਰਸ਼ਾਦਾ ਚੱਲੀ ਜਾਂਦਾ ਤੇ ਆਹ ਮਸ਼ੀਨ ਹੈ ਆਟਾ ਗੁੰਨਣ ਵਾਲੀ। ਆਹ ਦੇਖੋ ਜੀ, ਇੱਧਰ ਆਹ ਆਟਾ ਪਿਆ ਗਾ ਤੇ ਉੱਧਰ ਬਾਹਰ ਲੰਗਰ ਚੱਲੀ ਜਾਂਦਾ। ਤੇ ਆਹ ਦੇਖੋ ਜੀ, ਆਹ ਜੀ ਬਾਹਰ ਲੰਗਰ ਪ੍ਰਸ਼ਾਦਾ ਚੱਲੀ ਜਾਂਦਾ। ਇਹ ਲੰਗਰ ਹਾਲ ਹੈ। ਉਹੀ ਕਰੂੰਗਾ। ਆ ਗਿਆ, ਆ ਗਏ, ਬਸ ਆ ਗਿਆ, ਆ ਗਿਆ, ਆ ਗਿਆ, ਇੱਕ ਮਿੰਟ। ਤੇ ਆਹ ਦੇਖੋ ਜੀ, ਇਹ ਸਾਰਾ ਇਹ ਭਾਫ ਰਾਹੀਂ ਬਣਦਾ ਸਾਰਾ ਸਿਸਟਮ, ਠੀਕ ਹੈ ਜੀ। ਇਹ ਸਾਰਾ ਇੱਥੇ ਚਾਹ ਵੀ ਬਣਦੀ ਆ, ਸਬਜ਼ੀ, ਦਾਲ, ਇਹ ਚੀਜ਼ਾਂ ਤਿਆਰ ਹੁੰਦੀਆਂ ਨੇ। ਤੇ ਜਿਹੜੀਆਂ ਇੱਧਰ ਆਹ ਦੇਖੋ ਜੀ ਤੁਸੀਂ, ਇਹ ਵੱਡੀਆਂ ਵੱਡੀਆਂ ਮਸ਼ੀਨਾਂ, ਫਰਿੱਜ, ਤੇ ਇੱਧਰ ਆਹ ਮਸ਼ੀਨ ਆ ਜਿਹੜੀ ਰੋਟੀਆਂ ਵਾਲੀ ਮਸ਼ੀਨ ਆਪਾਂ ਕਹਿੰਦੇ ਜਿਹਨੂੰ ਕਹਿ ਸਕਦੇ ਆ, ਇਹ ਰੋਟੀਆਂ ਵਾਲੀ ਮਸ਼ੀਨ ਆ ਸਾਰੀ। ਆ ਦੇਖੋ ਤੁਸੀਂ, ਤੇ ਆਹ ਇਹਦੇ ਇੰਨੇ ਬਟਨ ਨੇ। ਤੇ ਆਹ ਦੇਖੋ, ਠੀਕ ਹੈ ਜੀ, ਸਾਰਾ ਆਟਾ ਗੁੰਨ ਕੇ ਸਾਰੀਆਂ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਇੱਥੇ। ਇਹ ਮਸ਼ੀਨ ਤੁਸੀਂ ਦੇਖ ਸਕਦੇ ਹੋ ਇੱਥੋਂ, ਮੈਂ ਤੁਹਾਨੂੰ ਕੋਲੋਂ ਦਿਖਾ ਦਿੰਦਾ। ਤੇ ਆਹ ਦੇਖੋ,
ਆਹ।
ਆਹ ਦੇਖੋ ਜੀ, ਖਾਸੀ ਵੱਡੀ, ਬਾਰਾਂ ਸੌ ਲੀਟਰ,
ਇਹਦੇ 'ਚ ਬਾਰਾਂ ਸੌ ਲੀਟਰ ਦੁੱਧ ਪੈਂਦਾ। ਹਾਂ, ਇੱਕ ਸੌ ਵੀਹ ਕਿਲੋ ਪੈਂਦੇ ਚੌਲ, ਖੀਰ ਬਣਦੀ ਹੈ।
ਬਾਰਾਂ ਸੌ ਲੀਟਰ ਦੁੱਧ ਤੇ ਸੱਠ ਕਿੱਲੋ ਪੈਂਦੀ ਹੈ ਖੰਡ।
ਇੱਕ ਸੌ ਵੀਹ ਕਿਲੋ
ਖੀਰ ਦਾ ਰਾਸ਼ਨ ਆ ਇਹ, ਖੀਰ ਬਣਦੀ ਹੈ ਇੰਨੇ ਦੀ।
ਚੌਲਾਂ ਦਾ ਰਾਸ਼ਨ ਇੱਧਰ।
ਇੱਧਰ ਚੌਲਾਂ ਦਾ ਰਾਸ਼ਨ
ਅੱਠ ਮਣ ਚੌਲ ਪੈਂਦੇ ਆ, ਦੋ ਕੁਆਂਟਲ।
ਤੇ ਚਾ ਅੱਠ ਮਣ ਚੌਲ ਪੈਂਦੇ ਆ, ਖੰਡ ਦੋ ਕੁਇੰਟਲ, ਪਾਣੀ ਬਾਰਾਂ ਸੌ ਲੀਟਰ, ਮੇਵਾ ਪੰਜ ਕਿੱਲੋ, ਜਿਸ ਵਿੱਚ ਲੌਂਗ, ਬਦਾਮ, ਖੋਪਾ, ਕਾਜੂ, ਦਾਖਾਂ ਤੇ ਦੇਸੀ ਘਿਓ ਦੇ ਪੈਂਦਾ ਤਿੰਨ ਪੀਪੇ। ਇਹ ਲੰਗਰ। ਲਓ ਜੀ, ਸਾਡੇ ਸੇਵਾਦਾਰ ਹਲਦੀ ਦੀ ਸੇਵਾ ਕਰਦੇ ਹੋਏ। ਆਹ ਦੇਖੋ ਹਲਦੀ। ਲਓ ਜੀ, ਹੁਣ ਸਾਡੇ ਜਾਣ ਦੀ ਤਿਆਰੀ ਆ।
ਵਗ ਜਾਓ ਉੱਥੇ, ਆ ਜਾਓ ਗੱਡੀ ਤੇ। ਹੋਰ ਆ ਸੇਵਾ ਸੁਵਾ।
ਆਹ ਦੇ ਕੈਸ਼ੀਅਰ,
ਹੈਲੋ,
ਕੈਸ਼ੀਅਰ ਤੂੰ।
ਕੈਸ਼ੀਅਰ, ਕੈਸ਼ੀਅਰ ਤੇ ਕਾਲ ਆ ਗਈ, ਕਾਲ।
ਚਲਿਏ। ਆ ਗਏ ਬੰਦੇ, ਚਲੋ ਬਾਅਦ ਕਾ ਡੱਫੀ ਹੋਈ ਜਾਊਗੀ ਹੁਣ ਤਾਂ।
ਜਾਂਦੇ ਆ, ਜਾਂਦੇ ਆ ਪਿੰਡ ਬਾਈ।
ਮੋੜੋ ਹੀ ਕਰੋ ਸਟਾਰਟ।